ਦਰਸ਼ਕੋ, ਪੰਜਾਬ ਹੋਮਗਾਰਡ ਰਿਟਾਇਰ ਕਰਮਚਾਰੀਆਂ ਵੱਲੋਂ ਪਿਛਲੇ ਸਾਢੇ ਪੰਜ ਛੇ ਸਾਲ ਤੋਂ ਲਗਾਤਾਰ ਧਰਨਾ ਜਿਹੜਾ ਸੋਲਖੀਆਂ ਟੋਲ ਪਲਾਜ਼ੇ ਤੇ ਜਿਹੜਾ ਚੱਲ ਰਿਹਾ ਹੈ, ਆਪਣੀ ਮੰਗ ਪੈਨਸ਼ਨ ਨੂੰ ਲੈ ਕੇ। ਲੇਕਿਨ ਪਿਛਲੀ ਵਾਰੀ ਤੁਸੀਂ ਦੇਖਿਆ ਹੋਣਾ ਕਿ ਇਹਨਾਂ ਵੱਲੋਂ ਇੱਕ ਰੋਡ ਵੀ ਜਾਮ ਕੀਤਾ ਗਿਆ ਸੀ, ਪੱਕੇ ਤੌਰ ਤੇ ਅ, ਨਾਕਾ ਲਗਾਇਆ ਗਿਆ ਸੀਗਾ। ਪਰ ਸਰਕਾਰਾਂ ਵੱਲੋਂ ਉਸ ਵੇਲੇ ਤਾਂ ਅ, ਜਿਹੜੀਆਂ ਮੰਗਾਂ ਮੰਨਣ ਵਾਸਤੇ ਤਿਆਰ ਸੀਗੇ, ਪਰ ਲੇਕਿਨ ਜਦੋਂ ਅ, ਇਹਨਾਂ ਦੇ ਜਿਹੜੀ ਮੈਨੇਜਮੈਂਟ ਦੀ ਜਿਹੜੀ ਮੀਟਿੰਗ ਜਿਹੜੀ ਹੁੰਦੀ ਹੈ ਸਰਕਾਰਾਂ ਦੇ ਨਾਲ, ਉਸ ਵੇਲੇ ਇਹਨਾਂ ਨੂੰ ਟਾਈਮ ਦੇ ਦਿੱਤਾ ਜਾਂਦਾ ਹੈ ਕਿ ਬਿਲਕੁਲ ਉਹਨਾਂ ਦੇ ਇਹ ਇਸ ਮੰਗ ਤੇ ਗੌਰ ਕਰਾਂਗੇ। ਪਰ ਇਸ ਗੱਲ ਨੂੰ ਵੀ ਅੱਜ ਕਾਫੀ ਮਹੀਨੇ ਜਿਹੜੇ ਬੀਤ ਚੁੱਕੇ ਆ, ਪਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਜਵਾਬ ਜਿਹੜਾ ਸਰਕਾਰ ਵੱਲੋਂ ਨਹੀਂ ਆਇਆ, ਜਿਸ ਦਾ ਜਿਹੜਾ ਹੋਮਗਾਰਡੀ ਰਿਟਾਇਰ ਕਰਮਚਾਰੀਆਂ ਦੇ ਵਿੱਚ ਕਾਫੀ ਰੋਸ ਸਰਕਾਰ ਪ੍ਰਤੀ ਜਿਹੜਾ ਪਾਇਆ ਜਾ ਰਿਹਾ। ਤੇ ਅੱਜ ਇੱਕ ਜ਼ਰੂਰੀ ਮੀਟਿੰਗ ਇਹਨਾਂ ਵੱਲੋਂ ਅੱਜ ਫਿਰ ਦੁਬਾਰਾ ਕੀਤੀ ਗਈ ਹੈ। ਪਹਿਲਾਂ ਦਿਖਾਓ ਤਸਵੀਰ ਦੇ ਵਿੱਚ, ਅੱਜ ਪੂਰੇ ਪੰਜਾਬ ਦੇ ਜਿਹੜੇ ਅ, ਅਹੁਦੇਦਾਰਾਂ ਦੀ ਜਿਹੜੀ ਮੀਟਿੰਗ ਹੈ, ਰੋਪੜ ਦੇ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਅੱਜ ਨਵੇਂ ਫੈਸਲੇ ਕੁਝ ਲਏ ਜਾ ਰਹੇ ਨੇ। ਕਿਹੜੇ ਕਿਹੜੇ ਨਵੇਂ ਫੈਸਲੇ ਲਏ ਜਾ ਰਹੇ ਨੇ, ਕਿਵੇਂ ਹੁਣ ਆ ਜਿਹੜੀ ਅਗਲੀ ਸੰਘਰਸ਼ ਦੀ ਰਣਨੀਤੀ ਜਿਹੜੀ ਹੈ ਆਰੰਭਣੀ ਹੈ, ਇਸ ਦੇ ਸੰਬੰਧ ਵਿੱਚ ਜਿਹੜੀ ਗੱਲਬਾਤ ਜਿਹੜੀ ਅਸੀਂ ਪ੍ਰਧਾਨ ਜੀ ਨਾਲ, ਇਹਨਾਂ ਦੇ ਜਿਹੜੇ ਅਹੁਦੇਦਾਰ ਆ, ਮੁੱਖ ਬੁਲਾਰੇ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਰ ਬੜੀ ਅਫਸੋਸ ਦੀ ਗੱਲ ਹੈ ਕਿ ਇੰਨੀਆਂ ਜ਼ਿਆਦਾ ਮੀਟਿੰਗਾਂ ਜਿਹੜੀਆਂ ਇਹਨਾਂ ਦੀਆਂ ਜਿਹੜੀਆਂ ਹੋ ਚੁੱਕੀਆਂ ਸਰਕਾਰਾਂ ਦੇ ਨਾਲ, ਜਦ ਕਿ ਇਹਨਾਂ ਦੀ ਜਿਹੜੀ ਜਾਇਜ਼ ਮੰਗ ਹੈਗੀ ਹੈ, ਨਜਾਇਜ਼ ਮੰਗ ਕੋਈ ਨਹੀਂ ਹੈਗੀ ਹੈ, ਕਿਉਂਕਿ ਅਠਵੰਜਾ ਸਾਲ ਦੀ ਉਮਰ ਤੋਂ ਬਾਅਦ ਜਦੋਂ ਕੋਈ ਬੰਦਾ ਰਿਟਾਇਰ ਹੁੰਦਾ ਹੈ ਤਾਂ ਫਿਰ ਉਹਦੇ ਬਾਅਦ ਉਹਦਾ ਉਹਨੂੰ ਤਾਂ ਉਹਦੇ ਵਾਸਤੇ ਹਨੇਰ ਪੈ ਜਾਂਦਾ ਹੈ, ਕਿਉਂਕਿ ਉਹ ਪਹਿਲਾਂ ਤਾਂ ਤਨਖਾਹ ਮਿਲੀ ਜਾਂਦੀ ਹੈ, ਉਹਦਾ ਗੁਜ਼ਾਰਾ ਚੱਲੀ ਜਾਂਦਾ, ਪਰ ਲੇਕਿਨ ਰਿਟਾਇਰਮੈਂਟ ਹੁੰਦੀ ਹੈ ਤੇ ਉਹਨੂੰ ਐਂ ਲੱਗਣ ਲੱਗ ਜਾਂਦਾ ਵੀ ਮੈਨੂੰ ਰੋਟੀ ਕੌਣ ਦਊਗਾ, ਬੱਚੇ ਰੋਟੀ ਦਊਂਗੇ ਜਾਂ ਨਹੀਂ ਦਊਂਗੇ, ਕਿਵੇਂ ਮੇਰਾ ਗੁਜ਼ਾਰਾ ਹੋਊਗਾ, ਕੋਈ ਬਿਮਾਰੀ ਠਮਾਰੀ ਹੋਰ ਕੋਈ ਹੋ ਜਾਂਦਾ ਹੈ ਤਾਂ ਮੇਰਾ ਕੌਣ ਜ਼ਿੰਮੇਵਾਰ ਹੋਊਗਾ। ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਔਲਾਦ ਹੈ, ਉਹ ਤਾਂ ਸਭ ਨੂੰ ਪਤਾ ਹੈ ਕਿ ਅ, ਬੱਚਿਆਂ ਮਾਪਿਆਂ ਨੂੰ ਕਿੰਨਾ ਕੁ ਪਿਆਰ ਕਰਦੀ ਹੈ, ਸਭ ਨੂੰ ਪਤਾ ਹੀ ਹੈ। ਇਸ ਕਰਕੇ ਇਹਨਾਂ ਦੀ ਜਿਹੜੀ ਨਜਾ- ਜਾਇਜ਼ ਮੰਗ ਹੈ, ਉਸ ਨੂੰ ਮੰਨਣ ਵਾਸਤੇ ਅੱਜ ਇੱਕ ਨਵੀਂ ਰਣਨੀਤੀ ਤਿਆਰ ਕੀਤੀ ਗਈ ਹੈ। ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਹੋਈ ਹੈ, ਕੀ ਕ- ਗੱਲਾਂ ਹੋਈਆਂ?
ਪਹਿਲਾਂ ਤਾਂ ਜੀ ਤੁਹਾਡੀ RTVONE ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸਾਡੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਅਸੀਂ ਤਕਰੀਬਨ ਛੇ ਸਾਲ ਤੋਂ ਧਰਨਾ ਚੱਲ ਰਿਹਾ ਸੀ ਸਾਡਾ, ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ। ਸਾਡੀ ਉਨੱਤੀ ਤਰੀਕ ਨੂੰ ਮੀਟਿੰਗ ਹੋਈ ਸੀ ਸ੍ਰੀ ਕੁਮਾਰ ਮਿੱਤ ਜੀ ਨਾਲ ਤੇ ਹੋਮ ਸੈਕਟਰੀ ਗੁਰਕੀਰਤ ਜੀ ਨਾਲ ਜੀ। ਸਾਨੂੰ ਉਹਨਾਂ ਨੇ ਪੰਦਰਾਂ ਦਿਨ ਦਾ ਸਮਾਂ ਦਿੱਤਾ ਸੀ। ਅੱਜ ਇਹ ਤੁਹਾਨੂੰ ਪਤਾ ਹੈ ਪੰਦਰਾਂ ਸਮਾਂ ਉੱਪਰ ਹੋ ਚੁੱਕਿਆ। ਇਸ ਕਰਕੇ ਹੁਣ ਸਾਰੇ ਲੋਕ ਮੌਜੂਦਾ ਤੇ ਰਿਟਾਇਰੀ ਮਾਯੂਸ ਹੈ। ਇਸ ਕਰਕੇ ਅੱਜ ਜਿਹੜੀ ਮੀਟਿੰਗ ਹੈ, ਅੱਜ ਅਸੀਂ ਪੰਜਾਬ ਦੀ ਕਰੀਮ ਬੁਲਾਈ ਸੀ। ਕਰੀਮ ਨੇ ਪੰਜਾਬ 'ਚ ਫੈਸਲਾ ਇਹ ਲਿਆ ਗਿਆ ਵੀ ਜੇਕਰ ਪੱਚੀ ਤਰੀਕ ਤੱਕ ਸਰਕਾਰ ਸਾਡਾ ਕੁਝ ਨਹੀਂ ਕਰਦੀ, ਛੱਬੀ ਤਰੀਕ ਨੂੰ ਅਸੀਂ ਵਿੱਤ ਮੰਤਰੀ ਤੇ ਇੱਕ ਮੁੱਖ ਮੰਤਰੀ ਦਾ ਅੱਗੇ ਧਰਨਾ ਲਾ ਕੇ ਭੁੱਖ ਹੜਤਾਲ ਰੱਖਾਂਗੇ। ਭੁੱਖ ਹੜਤਾਲ ਦੇ ਨਾਲ ਕੋਠੀ ਦਾ ਘਿਰਾਓ ਵੀ ਕਰ ਸਕਦੇ ਹਾਂ, ਕਿਸੇ ਵੀ ਰੋਡ ਵੀ ਜਾਮ ਕਰ ਸਕਦੇ ਹਾਂ। ਹੁਣ ਅਸੀਂ ਦੁਖੀ ਹੋ ਚੁੱਕੇ ਹਾਂ। ਮੈਂ ਬਹੁਤਾ ਲੰਬਾ ਚੌੜਾ ਤੁਹਾਨੂੰ ਨਹੀਂ ਕਹਿਣਾ। ਇਸ ਗੱਲ ਕਰਕੇ ਹੁਣ ਸਾਡਾ ਸਬਰ ਦਾ ਬੰਨ੍ਹ ਟੁ- ਟੁੱਟ ਚੁੱਕਿਆ। ਹੁਣ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਜੇਕਰ ਤੁਸੀਂ ਸਾਡਾ ਇਸ ਤਰੀਕੇ ਦਾ ਪੱਚੀ ਤੱਕ ਕੰਮ ਨਹੀਂ ਕਰਦੇ, ਫਿਰ ਅਸੀਂ ਮਰੋ ਤੇ ਮਾਰੋ ਨੀਤੀ ਹੋਊਗੀ। ਅੱਗੇ ਤੁਹਾਨੂੰ ਪਤਾ ਇਲੈਕਸ਼ਨ ਵੀ ਆਉਣੇ ਵਾਲਾ, ਚੋਣ ਜਾਬਤਾ ਲੱਗਣੇ ਵਾਲਾ। ਲਾਰੇ ਲਾ ਕੇ ਵਿੱਤ ਮੰਤਰੀ ਸਾਹਿਬ ਪਤਾ ਨਹੀਂ ਕਿੰਨੀਆਂ ਕਮੇਟੀਆਂ ਹੋ ਲਈਆਂ।
ਤੁਹਾਡਾ ਕੰਮ ਹੋ ਗਿਆ ਜੀ, ਤੁਹਾਡਾ ਕੰਮ ਹੋ ਗਿਆ ਜੀ। ਸਾਡੀ ਸਿਰਫ ਡੀ ਜੀ ਸਾਹਿਬ ਨਾਲ ਦੋ ਹੀ ਮੰਗਾਂ ਲਿਖ ਕੇ ਭੇਜੇ ਸੀ, ਮਾਣ ਭੱਤਾ, ਪੈਨਸ਼ਨ ਤੇ ਜਿਵੇਂ ਪੇ ਕਮਿਸ਼ਨ। ਸਾਨੂੰ ਇਹਨਾਂ ਨੇ ਫਿਰ ਕਹਿੰਦੇ ਤੁਹਾਡਾ ਮਾਣ ਭੱਤਾ ਤੇ ਪੈਨਸ਼ਨ ਕਰ ਦਿੰਦੇ, ਉਹ ਵੀ ਨਹੀਂ ਕੀਤਾ ਹਾਲੇ। ਇਸ ਕਰ ਕਰਕੇ ਮੈਂ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ, ਮਾਨਯੋਗ ਵਿੱਤ ਮੰਤਰੀ ਸਾਹਿਬ ਸਾਡੇ ਜਦੋਂ ਵਿਰੋਧੀ ਧਿਰ ਦੇ ਨੇਤਾ ਤੇ ਡੇਲੀ ਸਾਡੀਆਂ ਵਿਧਾਨ ਸਭਾ ਦੇ ਖਬਰਾਂ ਲਾਉਂਦੇ ਸੀ ਵੀ ਸਾਡੀ ਸਰਕਾਰ ਲਿਆ ਦਿਓ, ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ, ਪੈਨਸ਼ਨ ਤਾਂ ਪੱਕੀ ਹੈ ਤੁਹਾਡੀ ਕਰੀ ਦੇਵਾਂਗੇ। ਪਰ ਬਟ ਮੁੱਖ ਮੰਤਰੀ ਸਾਹਿਬ ਇਹ ਕਹਿਣ ਤੇ ਮੁੱਖ ਮੰਤਰੀ ਸਾਹਿਬ ਦਾ ਇਹ ਸੀ ਵੀ ਤੁਸੀਂ ਰੋਡਾਂ ਜਾਮ ਨਾ ਕਰੋ, ਤੁਸੀਂ ਧਰਨੇ ਮੁਜ਼ਾਹਰੇ ਨਾ ਕਰੋ। ਛੇ ਸਾਲ ਤੋਂ ਕਿਹਾ ਕਿ ਮੁੱਖ ਮੰਤਰੀ ਧਰਨਾ ਨਹੀਂ ਦਿਖਿਆ। ਜੇ ਅਸੀਂ ਰੋਡ ਜਾਮ ਕਰਦੇ ਹਾਂ, ਇਹ ਲੋਕਾਂ ਨੂੰ ਪਬਲਿਕ ਹੈਰਾਨ ਹੁੰਦੀ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਰੋਡ ਜਾਮ ਨਾ ਕਰਨੀ ਪਵੇ, ਨਹੀਂ ਤਾਂ ਅਸੀਂ ਰੋਡ ਵੀ ਜਾਮ ਕਰ ਸਕਦੇ ਹਾਂ। ਵੀ ਸਾਡਾ ਪੱਚੀ ਦੇ ਪਹਿਲਾਂ ਪਹਿਲਾਂ ਕਰ ਦਿਓ, ਇਹ ਚੋਣ ਜਾਬਤਾ ਲੱਗ ਜਾਣਾ, ਨਹੀਂ ਤਾਂ ਫਿਰ ਤੁਹਾਨੂੰ ਨਤੀਜੇ ਮਾੜੇ ਭੁਗਤਣੇ ਪੈਣਗੇ। ਪੂਰੇ ਵਿਧਾਨ ਸਭਾ ਇਲੈਕਸ਼ਨ ਆ ਗਿਆ, ਅਸੀਂ ਕੱਢ ਕੇ ਬਾਈਕਾਟ ਕਰਾਂਗੇ। ਪਹਿਲੇ ਤੁਹਾਨੂੰ ਪਤਾ ਮਨਪ੍ਰੀਤ ਦਾ ਇਹ ਹਾਲ ਸੀ, ਮਨਪ੍ਰੀਤ ਦਾ ਇਹ ਹਾਲ ਸੀ, ਚੰਨੀ ਸਾਹਿਬ ਦਾ ਵੀ ਇਹ ਹਾਲ ਸੀ ਤੇ ਕੈਪਟਨ ਸਾਹਿਬ ਦਾ ਵੀ ਹਾਲ ਸੀ। ਉਹਨੂੰ ਪਤਾ ਲੱਗ ਗਿਆ ਇਹ ਪਬਲਿਕ ਬਹੁਤ ਹੈ, ਸਾਡੀ ਡੇਢ ਲੱਖ ਵੋਟ ਹੈ, ਬਾਰਾਂ ਹਜ਼ਾਰ ਬੰਦਾ ਡਿਊਟੀ ਡਿਊਟੀ ਕਰਦਾ, ਚਾਰ ਹਜ਼ਾਰ ਬੰਦਾ ਰਿਟਾਇਰ ਹੈ। ਇਸ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ ਕਿਉਂ ਅੱਜ ਵਿੱਤ ਮੰਤਰੀ ਸਾਹਿਬ ਕਿਉਂ ਅੱਖਾਂ ਮੀਚੀ ਬੈਠੇ ਹੋ, ਮੀਟਿੰਗ ਕਰਕੇ ਲਾਰੇ ਲਾ ਕੇ ਤੋਰ ਦਿੰਦੇ। ਪਿਛਲੇ ਸਾਲ ਸਾਡੀ ਜਦੋਂ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਮੀਟਿੰਗ ਕੇ ਵਿੱਤ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਅਠਾਈ ਤੱਕ ਅਸੀਂ ਅਠਾਈ ਦੋ ਤੇਈ ਤੱਕ ਸਾਡਾ ਸੈਸ਼ਨ ਸ਼ੁਰੂ ਹੋਣਾ, ਨਹੀਂ ਤਾਂ ਪਹਿਲਾਂ ਪਹਿਲਾਂ ਕਰਦੇ ਹੋ, ਚੌਵੀ ਤਰੀਕ ਨੂੰ ਕਰਦੇ ਹੋ। ਪਰ ਬਟ ਅੱਜ ਇੱਕ ਸਾਲ ਹੋ ਚੁੱਕਿਆ, ਦੁਬਾਰਾ ਫਿਰ ਫਰਵਰੀ ਆ ਗਈ ਹੈ। ਵਿੱਤ ਮੰਤਰੀ ਪਤਾ ਨਹੀਂ ਕੀ ਸੋਚਦਾ, ਜਦ ਕਿ ਸਾਰਾ ਪ੍ਰੋਸੈਸ ਪੂਰਾ ਹੋ ਚੁੱਕਿਆ, ਪਹਿਲਾਂ ਕੰਪਲੀਟ ਹੋ ਚੁੱਕਿਆ। ਅਸੀਂ ਪਿੱਛੇ ਜੇ ਕੁਮਾਰ ਜੀ ਦਫ਼ਤਰ ਪਤਾ ਕਰਿਆ, ਉਹਨਾਂ ਸਾਨੂੰ ਦਿਖਾਤਾ, ਪੜ੍ਹਾਤਾ ਸਰ, ਪਰ ਜਦ ਤੱਕ ਸਾਨੂੰ ਕੋਈ ਲਿਖਤੀ ਨਹੀਂ ਦਿੰਦੇ, ਜਦ ਤੱਕ ਸਾਨੂੰ ਭਰੋਸਾ ਨਹੀਂ ਹੈ, ਸਾਡੇ ਲੋਕ ਖਾਮੋਸ਼ ਹੈ ਤੇ ਸਾਨੂੰ ਵੀ ਲੋਕ ਫਿਰ ਤੁਹਾਨੂੰ ਕਹਿੰਦੇ ਵੀ ਤੁਸੀਂ ਨਹੀਂ ਕਰਦੇ।
ਚਲੋ ਇੱਕ ਗੱਲ ਹੋਰ ਹੈ, ਜਿਹੜੀ ਇਹਨਾਂ ਦੀ ਜਿਹੜੀ ਪੂਰੀ ਜਿਹੜੇ ਹੋਮਗਾਰਡ ਜਿਹੜੇ ਕਰਮਚਾਰੀ ਹੈ, ਉਹਨਾਂ ਵੱਲੋਂ ਵੀ ਕਮੇਟੀ ਦੇ ਉੱਤੇ ਵੀ ਲੱਛਣ ਲਾਣੇ ਸ਼ੁਰੂ ਕਰਤੇ ਹੈ ਵੀ ਫਰਜ਼ੀ ਸਰਕਾਰਾਂ ਨਾਲ ਮਿਲ ਗਏ, ਇਹ ਕੰਮ ਕਿਉਂ ਨਹੀਂ ਹੋ ਰਿਹਾ।
ਜ਼ਿਆਦਾ।
ਪਿੱਛੇ ਜੇ ਕਾਫੀ ਨਾਰਾਜ਼ ਹੋਏ ਤੁਹਾਡੇ ਹੋਮਗਾਰਡ ਕਰਮਚਾਰੀ। ਹਾਂਜੀ ਬਾਈ ਜੀ, ਤੁਸੀਂ ਦੱਸੋ ਜਰਾ, ਥੋੜ੍ਹੀ ਛੋਟ ਦੇ ਵਿੱਚ ਗੱਲ ਕਰੋ, ਕੋਈ ਵੀ ਕਰਨੀ ਹੈ, ਦੋ ਕੁ ਟੁੱਕ ਦੇ ਵਿੱਚ ਗੱਲ ਹੋਣੀ ਚਾਹੀਦੀ ਹੈ।
ਮੈਂ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਸੂਰਜ ਪ੍ਰਕਾਸ਼। ਮੈਂ ਆਰ ਟੀ ਵੀ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਜੋ ਸਾਡੀਆਂ ਪੰਜਾਬ ਤੱਕ ਖਬਰਾਂ ਪਹੁੰਚਾਉਂਦੇ ਨੇ। ਤੇ ਅਸੀਂ ਜੋ ਵੀ ਪੱਚੀ ਤਰੀਕ ਦਾ ਅਲਟੀਮੇਟਮ ਦਿੱਤਾ ਹੈ, ਹੁਣ ਛੱਬੀ ਨੂੰ ਅਸੀਂ ਭੁੱਖ ਹੜਤਾਲ ਤੇ ਬੈਠਣਾ ਹੈ। ਇਹ ਵੀ ਕੋਈ ਪਤਾ ਕੋਈ ਟਿਕਾਣਾ ਦੱਸਾਂਗੇ ਮੌਕੇ ਤੇ, ਜਦੋਂ ਧਰਨਾ ਲੱਗ ਗਿਆ ਉਦੋਂ ਦੱਸਾਂਗੇ। ਧੰਨਵਾਦ ਜੀ।
ਹਾਂਜੀ ਸਰ, ਤੁਸੀਂ ਵੀ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣਾ ਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਆਰ ਟੀ ਵੀ ਸਾਡੇ ਲੋਕਤੰਤਰ ਦਾ ਚੌਥਾ ਸਤੰਭ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਵੀ ਆਖਦਾ। ਬਾਕੀ ਅੱਜ ਸਾਡਾ, ਮੈਂ ਕੁਲਦੀਪ ਸਿੰਘ ਨਾਭਾ, ਜਨਰਲ ਸਕੱਤਰ, ਸ਼ਹੀਦ ਭਗਤ ਸਿੰਘ Home Guard Retired Welfare Association, registered number ਤਿੰਨ ਸੌ ਤਿੰਨ ਵੱਲੋਂ ਅੱਜ ਸਰਬ ਸਰਬਸੰਮਤੀ ਦੇ ਨਾਲ ਇੱਕ ਮਤਾ ਪਾਸ ਕੀਤਾ ਅਸੀਂ ਵੀ ਸਰਕਾਰ ਅਗਰ ਪੱਚੀ ਤਰੀਕ ਤੱਕ ਸਾਡਾ ਕੋਈ ਵੀ ਹੱਲ ਨਹੀਂ ਕਰਦੀ, ਸਾਡੀ ਜੋ ਪੈਨਸ਼ਨ ਦੀ ਇੱਕ ਜਾਇਜ਼ ਮੰਗ ਹੈ, ਸੈਂਤੀ ਤੋਂ ਚਾਲੀ ਸਾਲ ਕੰਮ ਕਰਨ ਤੋਂ ਬਾਅਦ ਇੱਕ ਬੰਦਾ ਖਾਲੀ ਹੱਥ ਘਰ ਨੂੰ ਚਲਿਆ ਜਾਂਦਾ ਹੈ। ਇਹ ਬਿਲਕੁਲ ਜਾਇਜ਼ ਮੰਗ ਹੈ, ਜਦਕਿ ਹੋਰ ਸਟੇਟਾਂ ਦੇ ਵਿੱਚ ਪੰਜਾਬ ਇੱਕ ਖੁਸ਼ਹਾਲ ਸਟੇਟ ਹੈ, ਤ੍ਰਿਪੁਰਾ ਇੱਕ ਛੋਟੀ ਜਿਹੀ ਸਟੇਟ ਹੈ, ਉੱਥੋਂ ਦੀ ਹੋਮਗਾਰਡ ਨੂੰ ਪੈਨਸ਼ਨ ਦੋ ਹਜ਼ਾਰ ਤੇਰਾਂ ਤੋਂ ਲਾਗੂ ਹੈ। ਸਾਡੇ ਨੂੰ ਇੱਕ ਖੁਸ਼ਹਾਲ ਸੂਬਾ ਹੋਣ ਦੇ ਨਾਤੇ ਵੀ ਸਾਨੂੰ ਪੈਨਸ਼ਨ ਹੈ ਨਹੀਂ। ਇਸ ਕਰਕੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਪੱਚੀ ਤਰੀਕ ਤੱਕ ਸਾਡੀ ਬੇਨਤੀ ਹੈ ਵੀ ਸਾਡੀ ਪੈਨਸ਼ਨ ਲਾਗੂ ਕੀਤੀ ਜਾਵੇ, ਨਹੀਂ ਉਸ ਤੋਂ ਬਾਅਦ ਜੋ ਵੀ ਅੱਜ ਸਰਬਸੰਮਤੀ ਨਾਲ ਫੈਸਲਾ ਹੋਇਆ, ਭੁੱਖ ਹੜਤਾਲ, ਧਰਨਾ, ਅਸੀਂ ਜੋ ਵੀ ਸਾਡੇ ਤੋਂ ਬਣ ਸਕਿਆ ਉਹ ਅਸੀਂ ਕਰਾਂਗੇ, ਕਿਉਂਕਿ ਅਸੀਂ ਤਾਂ ਰੋਜ਼ ਰਾਤ ਰਾਤ ਨੂੰ ਸੌਣ ਲੱਗੇ ਉਸ ਮਾਲਕ ਤੋਂ ਮੌਤ ਮੰਗ ਕੇ ਪੈਂਦੇ ਹਾਂ ਵੀ ਰੱਬਾ, ਅਸੀਂ ਇਸ ਨਰਕ ਭਰੀ ਜ਼ਿੰਦਗੀ ਤੋਂ ਤੰਗ ਆ ਚੁੱਕੇ ਹਾਂ, ਸਾਨੂੰ ਸਵੇਰ ਨੂੰ ਅਸੀਂ ਸੁੱਤੇ ਪਏ ਨਾ ਉੱਠੀਏ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਜੈ ਭੀਮ, ਜੈ ਭਾਰਤ।
ਬਿਲਕੁਲ ਜੀ, ਹਾਂਜੀ ਸਰ।
ਕਾਫੀ ਸਮੇਂ ਤੋਂ ਪੰਜਾਬ ਹੋਮਗਾਰਡ ਦੇ ਜਵਾਨਾਂ ਵੱਲੋਂ ਸਮੇਂ-ਸਮੇਂ ਸਿਰ ਧਰਨੇ ਦਿੱਤੇ ਗਏ ਆ, ਮੀਟਿੰਗਾਂ ਕੀਤੀਆਂ ਗਈਆਂ ਨੇ, ਪੰਜਾਬ ਸਰਕਾਰ ਦੇ ਸਾਰੇ ਅਫਸਰ ਸਾਹਿਬਾਨ ਨਾਲ ਸਾਰਿਆਂ ਨਾਲ ਮੀਟਿੰਗਾਂ ਕੀਤੀਆਂ ਗਈਆਂ, ਪਰ ਕਿਸੇ ਦੇ ਵੀ ਕੰਨ ਤੇ ਕੋਈ ਜੂੰ ਨਹੀਂ ਸਰਕੀ। ਬਸ ਲਾਰੇ ਲੱਪਿਆਂ ਤੋਂ ਇਲਾਵਾ ਸਾਨੂੰ ਕੁਝ ਨਹੀਂ ਦਿੱਤਾ ਗਿਆ। ਸਾਡੇ ਜਿਹੜੇ ਬਜ਼ੁ- ਬਜ਼ੁਰਗ ਜਵਾਨ ਨੇ, ਜਿਹੜੇ ਕਾਫੀ ਸਮੇਂ ਤੋਂ ਸੁਲੰਖੀਆ ਟੋਲ ਪਲਾਜ਼ਾ ਦੇ ਧਰਨੇ ਤੇ ਵੀ ਬੈਠੇ ਆ, ਜਿਨ੍ਹਾਂ ਨਾਲ ਸ੍ਰੀ ਹਰਪਾਲ ਸਿੰਘ ਚੀਮਾ ਜੀ ਵੀ ਕਈ ਵਾਰ ਉਹਨਾਂ ਦੇ ਧਰਨੇ ਤੇ ਬਹਿ ਕੇ ਗਏ ਆ ਜਦੋਂ ਓਪੋਜੀਸ਼ਨ ਲੀਡਰ ਸੀ, ਪਰ ਜਦੋਂ ਇਹ ਸਰਕਾਰ 'ਚ ਆ ਗਏ ਨੇ, ਪਤਾ ਨਹੀਂ ਇਹਨਾਂ ਨੂੰ ਕਿਹੜਾ ਕੁਰਸੀ ਦੇ ਵਿੱਚੋਂ ਕੋਈ ਇਹਨਾਂ ਨੂੰ ਕਣ ਮਿਲਦਾ ਕਿ ਜਦੋਂ ਕੁਰਸੀ ਤੇ ਬਹਿ ਜਾਂਦੇ ਇਹ ਸਭ ਕੁਝ ਭੁੱਲ ਜਾਂਦੇ ਆ। ਅਸੀਂ ਵੱਖ-ਵੱਖ ਤਕਰੀਬਨ ਪੰਜਾਬ ਦੇ ਸਾਰੇ ਐਮਐਲਏ, ਐਮਪੀ ਸਾਹਿਬਾਨ, ਮਿਨਿਸਟਰ ਸਾਹਿਬਾਨ ਨੂੰ ਮਿਲ ਚੁੱਕੇ ਹਾਂ। ਹਰ ਇੱਕ ਦੀ ਉਹੀ ਗੱਲ ਹੈ ਕਿ ਜਦ ਤੱਕ ਸੀਐਮ ਸਾਹਿਬ ਤੇ ਐਫਐਮ ਸਾਹਿਬ ਨਹੀਂ ਕਰਨਗੇ, ਉਦੋਂ ਤੱਕ ਤੁਹਾਡਾ ਕੰਮ ਲਟਕ ਰਿਹਾ, ਬਾਕੀ ਸਾਰੇ ਪਾਸੋਂ ਫਾਈਲਾਂ ਕੰਪਲੀਟ ਆ। ਪਰ ਪਤਾ ਨਹੀਂ ਅਸੀਂ ਹੁਣ ਸਾਰੇ ਕਹਿ ਰਹੇ ਕਿ ਸੀਐਮ ਸਾਹਿਬ, ਸੀਐਮ ਸਾਹਿਬ ਨੂੰ ਅਸੀਂ ਕਿੱਥੇ ਮਿਲੀਏ? ਉਹ ਜਾਂ ਤੇ ਪੋਸਟਰਾਂ ਤੇ ਮਿਲ ਰਹੇ ਆ ਜਾਂ ਟੀਵੀ ਚੈਨਲਾਂ ਤੇ ਐਡ ਤੇ ਮਿਲ ਰਹੇ ਆ ਉਹਨਾਂ ਨੂੰ। ਸਾਡੀ ਬਦਕਿਸਮਤੀ ਹੈ ਸਾਡੇ ਮਹਿਕਮੇ ਦੀ, ਮਹਿਕਮਾ ਪੰਜਾਬ ਹੋਮਗਾਰਡ ਦੀ, ਕਿ ਸਾਡਾ ਜਿਹੜਾ ਮਹਿਕਮਾ ਆ ਉਹ ਗ੍ਰਹਿ ਮੰਤਰਾਲੇ ਦੇ ਅਧੀਨ ਆ, ਤੇ ਉਹ ਗ੍ਰਹਿ ਮੰਤਰਾਲਾ ਜਿਹੜਾ ਉਹ ਸੀਐਮ ਸਾਹਿਬ ਦੇ ਕੋਲ ਆ। ਸੀਐਮ ਸਾਹਿਬ ਜਿਹੜੇ ਆ ਉਹਨਾਂ ਕੋਲ ਟਾਈਮ ਹੀ ਨਹੀਂ ਸਾਡੇ ਜੋਗਾ, ਕਿਉਂਕਿ ਉਹਨਾਂ ਕੋਲ ਦੂਜੀ ਸਟੇਟਾਂ ਦਾ ਕਾਫੀ ਕੰਮ ਆ। ਪਰ ਇਹਨਾਂ ਗਰੀਬਾਂ ਲੋਕਾਂ ਦੀ ਸੁਣਨ ਲਈ ਵੀ ਇਹਨਾਂ ਕੋਲ ਟਾਈਮ ਹੋਣਾ ਚਾਹੀਦਾ। ਇਹਨਾਂ ਲੋਕਾਂ ਨੇ ਹੀ ਆਪਣੇ ਪੂਰਾ ਜੋਸ਼ੋ ਉਲਾਸ ਨਾਲ ਇਹਨਾਂ ਨੂੰ ਇਹਨਾਂ ਦੀ ਸਰਕਾਰ ਲਿਆਂਦੀ ਸੀ, ਪਰ ਇਹ ਸਰਕਾਰ ਨੇ ਆ ਕੇ ਜਵਾਨਾਂ ਨੂੰ ਦੱਸ ਦਿੱਤਾ। ਅੱਜ ਵੇਖੋ ਕਿਹੜਾ ਵੇਲਾ ਚੱਲ ਰਿਹਾ ਕਿ ਜਦੋਂ ਪੁਰਾਣੀਆਂ ਸਰਕਾਰਾਂ ਹੁੰਦੀਆਂ ਸੀ, ਅਸੀਂ ਜਦੋਂ ਛੋਟੇ ਸੀ ਉਦੋਂ ਹੁੰਦਾ ਸੀ ਜੈ ਜਵਾਨ ਜੈ ਕਿਸਾਨ। ਅੱਜ ਸਾਡਾ ਕਿਸਾਨ ਜਿਹੜਾ ਆ ਉਹ ਬਾਰਡਰਾਂ ਉੱਤੇ ਰੋਲ ਰਿਹਾ ਤੇ ਜਿਹੜਾ ਸਾਡਾ ਜਵਾਨ ਆ ਉਹ ਭੁੱਖਾ ਪੰਜਾਬ 'ਚ ਰੋਲ ਰਿਹਾ। ਅਸੀਂ ਕੀ ਕਵਾਂਗੇ ਕਿ ਇਹ ਸਰਕਾਰ ਦੀਆਂ, ਅਸੀਂ ਸਰਕਾਰ ਬੜੀਆਂ ਉਪਲਬਧੀਆਂ ਗਿਣਾਉਂਦੀ ਏ, ਅਸੀਂ ਫਲਾਣੀ ਚੀਜ਼ ਅਸੀਂ ਕਰ ਰਹੇ ਹਾਂ ਫ੍ਰੀ, ਅਸੀਂ ਢਿੰਗੜੀ। ਪਰ ਮੈਂ ਇੱਕੋ ਗੱਲ ਕਹਿਣਾ ਕਿ ਕੀ ਇਹ ਪੰਜਾਬ ਹੋਮਗਾਰਡ ਦੇ ਜਿਹੜੇ ਵਲੰਟੀਅਰਾਂ ਦੇ ਜਿਹੜੇ ਮੌਜੂਦਾ ਡਿਊਟੀ ਕਰ ਰਹੇ ਆ, ਰਿਟਾਇਰਡ ਹੋਏ ਆ, ਉਹਨਾਂ ਦਾ ਜਿਹੜਾ ਪੇ ਕਮਿਸ਼ਨ ਦਿੱਤਾ, ਡੀਏ ਦਿੱਤਾ ਸੀਗਾ, ਮਾਨਯੋਗ ਸੁਪਰੀਮ ਕੋਰਟ ਦੇ ਹੁਕਮ ਨਾਲ ਲਾਗੂ ਹੋਇਆ ਸੀ, ਕਿ ਉਹ ਪੈਸੇ ਬਚਾ ਕੇ ਇਹ ਉਹਨਾਂ ਕੰਮਾਂ ਨੂੰ ਸਿਰੇ ਚਾੜ੍ਹ ਰਹੇ ਹਨ? ਕਿੰਨੀ ਵੇਖੋ ਗੱਲ ਆ, ਮਾੜੀ ਗੱਲ ਆ ਪੰਜਾਬ ਸਰਕਾਰ ਲਈ, ਇੱਕ ਮਾਨਯੋਗ ਸੁਪਰੀਮ ਕੋਰਟ ਦੇ ਹੁਕਮ ਦੀ ਪਾਲਣਾ ਨਹੀਂ ਕਰ ਰਹੇ। ਕਾਂਗਰਸ ਸਰਕਾਰ ਦੇ ਵੇਲੇ ਤੱਕ ਸਾਨੂੰ ਸਭ ਕੁਝ ਮਿਲਿਆ, ਡੀਏ ਰੂਟੀਨ 'ਚ ਮਿਲਿਆ। ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਾਡਾ ਡੀਏ ਬੰਦ ਕਰਤਾ ਗਿਆ। ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਨ ਤੋਂ ਵੀ ਇਹ ਸਰਕਾਰ ਜਿਹੜੀ ਆ ਬਿਲਕੁਲ ਕਤਰਾ ਨਹੀਂ ਰਹੀ। ਪਤਾ ਨਹੀਂ ਇਹ ਕਿਹੜੇ ਬਦਲੇ ਲੈ ਰਹੀ ਏ ਕਿ ਲੋਕਾਂ ਨੇ ਇਹਨਾਂ ਨੂੰ ਬੜੀ ਹਰਸ਼ੋ ਉਲਾਸ ਨਾਲ ਲਿਆਂਦਾ ਸੀ, ਪਰ ਇਹਨਾਂ ਨੇ ਅਬ ਦਿਲ ਤੋੜ ਦਿੱਤਾ ਸਾਰਿਆਂ ਦਾ। ਤੇ ਅਸੀਂ ਤੇ ਇਹੋ ਹੀ ਕਵਾਂਗੇ ਕਿ ਜੇਕਰ ਸਾਡੇ ਤੋਂ ਕੋਈ ਫਾਇਦਾ ਲੈਣਾ ਹੈ, ਇਲੈਕਸ਼ਨ ਸਿਰ ਦੇ ਉੱਤੇ ਹੈ। ਜਿਸ ਤਰ੍ਹਾਂ ਅਸੀਂ ਪਹਿਲਾਂ ਇਹਨਾਂ ਨੂੰ ਇਹਨਾਂ ਲਈ ਬੜੀਆਂ ਖੁਸ਼ੀਆਂ ਮਨਾਈਆਂ, ਕੇਜਰੀਵਾਲ ਸਾਹਿਬ ਦਾ ਜਿੱਥੇ ਪ੍ਰੋਗਰਾਮ ਹੋਣਾ, ਅਸੀਂ ਬਿਲਕੁਲ ਖੁੱਲ੍ਹ ਕੇ, ਕਿਸੇ ਕੋਲੋਂ ਲੁੱਕ ਕੇ ਛਿਪ ਕੇ ਨਹੀਂ, ਅਸੀਂ ਬਿਲਕੁਲ ਨੰਗੇ ਹੋ ਕੇ ਇਹਨਾਂ ਦੀ ਪਾਰਟੀ ਨੂੰ ਸਮਰਥਨ ਦਿੱਤਾ, ਪਰ ਇਹਨਾਂ ਨੇ ਓਨਾ ਹੀ ਸਾਨੂੰ ਦਰਕਨਾਰ ਕੀਤਾ, ਸਾਨੂੰ ਅ- ਅਣਗੌਲਿਆ ਕੀਤਾ।
ਅਣਗੌਲਿਆ ਕੀਤਾ, ਠੀਕ ਹੈ।
ਪਰ ਅਸੀਂ ਹੁਣ ਸਰਕਾਰ ਤੋਂ ਇੱਕੋ ਹੀ ਬੇਨਤੀ ਕਰਦੇ ਹਾਂ, ਸਾਡੇ ਜਵਾਨਾਂ ਨੇ ਜਿਹੜਾ ਵੀ ਫੈਸਲਾ ਅੱਜ ਇਸ ਮੀਟਿੰਗ 'ਚ ਲਿਆ ਕਿ ਪੰਜੀ ਤਰੀਕ ਤੱਕ ਜੇਕਰ ਸਰਕਾਰ ਸਾਡਾ ਕੋਈ ਕੰਮ ਕਰ ਦਿੰਦੀ ਹੈ, ਜਿਹੜੇ ਸਿਰਫ ਸਾਡੇ ਦੋ ਕੰਮ ਨੇ, ਇੱਕ ਮਾਨਯੋਗ ਸੁਪਰੀਮ ਕੋਰਟ ਦੇ ਹੁਕਮ ਮੁਤਾਬਕ ਡੀਏ, ਨੰਬਰ ਦੋ ਤੇ ਆ ਕਿ ਸਾਡੇ ਜਵਾਨਾਂ ਨੂੰ ਅਹ, ਮਾਣ ਭੱਤਾ ਜਿਹੜਾ ਦਿੱਤਾ ਜਾਏ ਬਜ਼ੁਰਗਾਂ ਨੂੰ। ਜੇਕਰ ਇਹ ਨਹੀਂ ਕਰਦੇ, ਜੋ ਵੀ ਸਾਡੇ ਜਵਾਨ ਫੈਸਲਾ ਲੈ ਰਹੇ ਨੇ ਕਿ ਅਸੀਂ ਸੀਐਮ ਸਾਹਿਬ ਜਾਂ ਐਫਐਮ ਸਾਹਿਬ, ਅਸੀਂ ਮੌਜੂਦਾ ਡਿਊਟੀ ਵਾਲੇ ਪੂਰਨ ਤੌਰ ਤੇ ਇਹਨਾਂ ਨੂੰ ਸਮਰਥਨ ਦੇ ਰਹੇ ਹਾਂ। ਜਿੱਥੇ ਇਹਨਾਂ ਨੂੰ ਲੋੜ, ਜਿੱਥੇ ਵੀ ਜਿਸ ਕੰਮ ਲਈ, ਅਸੀਂ ਪੂਰਨ ਤੌਰ ਤੇ ਇਹਨਾਂ ਨਾਲ ਚੱਲਾਂਗੇ ਤੇ ਅਸੀਂ ਸਰਕਾਰ ਦੇ ਬਿਲਕੁਲ ਬਰਖਲਾਫ ਹੋ ਕੇ ਚੱਲਾਂਗੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਅਸੀਂ ਫਿਰ ਇੱਕ ਵਾਰੀ ਬੇਨਤੀ ਕਰਦੇ ਹਾਂ ਕਿ ਜੇਕਰ ਸਰਕਾਰ ਦਾ ਸਾਰਾ ਕੰਮ ਹੋਇਆ ਪਿਆ, ਜਲਦੀ ਤੋਂ ਜਲਦੀ ਲਾਗੂ ਕਰਤਾ ਜੇ ਪੱਚੀ ਤਰੀਕ ਤੋਂ ਬਾਅਦ ਅਗਲੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ। ਜੈ ਹਿੰਦ।
Thank you ਜੀ, thank you, ਧੰਨਵਾਦ ਜੀ। ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਧੰਨਵਾਦ ਕਰਾਂਗਾ ਚੈਨਲ ਵਾਲਿਆਂ ਦਾ, ਜੋ ਕਿ ਸੋਲਖੀਆਂ ਟੋਲ ਪਲਾਜ਼ਾ ਤੇ ਛੇ ਸਾਲ ਤੋਂ ਜਿਹੜਾ ਧਰਨਾ ਚੱਲ ਰਿਹਾ। ਇਹ ਗਰੀਬਾਂ ਦੀ ਆਵਾਜ਼ ਚੈਨਲ ਬਹੁਤ ਵਧੀਆ ਸੁਚੱਜੇ ਢੰਗ ਨਾਲ ਚਲਾ ਰਿਹਾ ਤੇ ਅੱਜ ਅਸੀਂ ਇੱਥੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਸਾਰੇ ਪੰਜਾਬ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਪ੍ਰਧਾਨ, ਤਿੰਨ ਸੌ ਤਿੰਨ ਵੈਲਫੇਅਰ ਦੇ ਜਨਰਲ ਸਕੱਤਰ ਕੁਲਦੀਪ ਸਿੰਘ ਜੀ ਨਾਭਾ, ਇੱਕ ਸੌ ਸੈਂਤੀ ਦੇ ਗੁਰਦੀਪ ਜੀ ਤੇ ਇੱਕ ਸੌ ਚੌਂਤੀ ਦੇ ਸੂਬਾ ਪ੍ਰਧਾਨ ਮੈਂ ਕਵਲਜੀਤ ਸਿੰਘ ਜੀ ਤੇ ਨਾਲ ਮੇਰੇ ਮੀਤ ਪ੍ਰਧਾਨ ਚਮਨ ਲਾਲ ਜੀ ਨਵਾਂ ਸ਼ਹਿਰ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਰੇ ਪ੍ਰਧਾਨ ਇਕੱਠੇ ਹੋਏ ਹਨ। ਉਹਨਾਂ ਦੇ ਵਿੱਚ ਅੱਜ ਇਹੀ ਤਲਖੀ ਆ ਵੀ ਪੰਜਾਬ ਸਰਕਾਰ ਨੇ ਹੁਣ ਤੱਕ ਸਾਨੂੰ ਲਾਰਿਆਂ 'ਚ ਹੀ ਰੱਖਿਆ ਹੈ। ਕੁਮਾਰ ਮਿੱਤਲ ਜੀ ਨਾਲ ਵੀ ਮੀਟਿੰਗਾਂ ਹੋ ਚੁੱਕੀਆਂ ਤਿੰਨ ਸਾਡੀਆਂ, ਹੋਮ ਸੈਕਟਰੀ ਸਾਹਿਬ ਨਾਲ ਵੀ ਦੋ ਹੋ ਚੁੱਕੀਆਂ। ਅਸੀਂ ਸਿਰਫ ਇਹੀ ਮੰਗ ਰੱਖੀ ਸੀ ਧਰਨੇ ਤੋਂ ਬਾਅਦ ਵੀ ਸਾਡੀ ਮਾਣ ਭੱਤਾ ਬਜ਼ੁਰਗਾਂ ਦਾ ਤੇ ਪੇ ਕਮਿਸ਼ਨ ਦੀ ਰਿਪੋਰਟ। ਜੇ ਪੇ ਕਮਿਸ਼ਨ ਦੀ ਰਿਪੋਰਟ ਨਹੀਂ ਦੇਣੀ ਤੇ ਜੇ ਸਾਡਾ ਡੀਏ ਬੰਦ ਕੀਤਾ, ਡੀਏ ਚਾਲੂ ਕਰ ਦਿੱਤਾ। ਹੁਣ ਅਸੀਂ ਖੁੱਲ੍ਹ ਕੇ ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਰਹੇ ਹਾਂ ਵੀ ਪੱਚੀ ਤਰੀਕ ਤੱਕ ਜੇ ਸਾਡੀਆਂ ਇਹ ਜਾਇਜ਼ ਦੋ ਮੰਗਾਂ ਨਹੀਂ ਕਰਦੇ ਤਾਂ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਭੁੱਖ ਹੜਤਾਲ ਦਾ ਧਰਨਾ ਤਾਂ ਚੱਲਣਾ ਹੀ ਚੱਲਣਾ, ਤੇ ਇਹ ਨਹੀਂ ਪਤਾ ਵੀ ਮੌਜੂਦਾ ਜਿੱਥੇ ਇਹਨਾਂ ਦੀ ਕੋਈ ਰੈਲੀ ਹੋਇਆ ਕਰੇਗੀ, ਉੱਥੇ ਇਹਨਾਂ ਨੂੰ ਕਾਲੇ ਝੰਡੇ ਦਿਖਾ ਦਈਏ ਜਾਂ ਜਿੰਦਾਬਾਦ ਮੁਰਦਾਬਾਦ ਕਰ ਦਈਏ। ਜਿਹੜੇ ਮੰਤਰੀ ਜਿੱਥੇ ਕੋਈ ਨੀਂਹ ਪੱਥਰ ਜਾਂ ਜਿੱਥੇ ਕੋਈ ਇਹ ਫੰਕਸ਼ਨ ਕਰਨਗੇ, ਅਸੀਂ ਸਾਰੇ ਜਵਾਨਾਂ ਨੂੰ ਪੰਜਾਬ ਦੇ ਵਿੱਚ ਕਾਲ ਕਰਕੇ ਕਹਿ ਦਾਂਗੇ, ਉੱਥੇ ਹੀ ਜਿੰਦਾਬਾਦ ਮੁਰਦਾਬਾਦ ਤੇ ਕਾਲੀਆਂ ਝੰਡੀਆਂ ਦਿਖਾ ਦਿੱਤੀਆਂ ਜਾਣਗੀਆਂ। ਜ਼ਿਆਦਾ ਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬਿਲਕੁਲ ਜੀ, ਬਿਲਕੁਲ। ਮੈਂ ਇੱਥੇ ਗੱਲ ਜ਼ਰੂਰ ਕਹਾਂਗਾ ਕਿ ਜਿਹੜੇ ਸਾਡੇ ਅੱਜ ਦੇ ਹੋਮਗਾਰਡ ਹੈ, ਲਾਰਿਆਂ ਤੋਂ ਕਾਫੀ ਨਾਰਾਜ਼ ਹੋ ਚੁੱਕੇ ਹੈ, ਕਿਉਂਕਿ ਅ, ਲਾਰੇ ਸਰਕਾਰ ਵੱਲੋਂ ਪਿਛਲੇ ਛੇ ਸਾਲਾਂ ਤੋਂ ਲਗਾਏ ਜਾ ਰਹੇ ਨੇ, ਕੋਈ ਗੱਲ ਨਹੀਂ ਮੰਨੀ ਜਾ ਰਹੀ ਹੈ। ਹੁਣ ਨਵੇਂ ਤਰੀਕੇ ਦੇ ਨਾਲ ਇੱਕ ਨਵਾਂ ਸੰਘਰਸ਼ ਜਿਹੜਾ ਆਰੰਭਿਆ ਜਾ ਰਿਹਾ। ਧੰਨਵਾਦ ਜੀ।